ਪਹਿਲਾਂ ਅਸੀਂ ਉੱਨੀ ਕਿਲੋ ਹੀਰੋਇਨ ਰਿਕਵਰ ਕੀਤੀ ਸੀ ਔਰ ਨਾਲ ਸੱਤ ਬੜੇ ਸੋਫਿਸਟੀਕੇਟਿਡ ਵੈਪਨ ਰਿਕਵਰ ਹੋਏ ਸੀ। ਉਸੇ ਦੇ ਬੈਕਵਰਡ ਲਿੰਕੇਜਸ ਦੇ ਵਿੱਚ ਇਨਵੈਸਟੀਗੇਟ ਕਰਦੇ ਹੋਏ ਸਾਢੇ ਤਿੰਨ ਕਿਲੋ ਅੱਜ ਰਿਕਵਰ ਹੋਰ ਹੋਈ ਹੈ ਹੀਰੋਇਨ। ਜਿਹੜਾ ਸੱਤ ਅੱਠ ਦਿਨ ਦੇ ਵਿੱਚ ਹੀ ਟੋਟਲ ਬਾਈ ਸਾਢੇ ਬਾਈ ਕਿਲੋ ਹੀਰੋਇਨ ਹੋ ਗਈ ਹੈ ਤੇ ਸੱਤ ਵੈਪਨ ਨੇ। ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚੋਂ ਇਹ ਨੈਟਵਰਕ ਚੱਲਣ ਬਾਰੇ ਸਾਡੇ ਕੋਲ ਇਨਵੈਸਟੀਗੇਸ਼ਨ 'ਚ ਲਿੰਕ ਆਇਆ ਸੀ, ਉਹਨੂੰ ਵੀ ਅਸੀਂ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ।
ਬੀਤੇ ਦਿਨੀ ਅੰਮ੍ਰਿਤਸਰ ਪੁਲਿਸ ਨੂੰ ਉੱਨੀ ਕਿਲੋ ਹੈਰੋਇਨ ਦੇ ਨਾਲ ਇੱਕ ਵੱਡੀ ਸਫਲਤਾ ਮਿਲੀ ਸੀ, ਜਿਸ ਮਾਮਲੇ ਦੇ ਵਿੱਚ ਪੁਲਿਸ ਨੂੰ ਅੱਜ ਹੋਰ ਰਿਕਵਰੀ ਹੋਈ ਹੈ। ਕੀ ਕੁਝ ਹੈ ਸਾਰਾ ਮਾਮਲਾ, ਸਾਡੇ ਨਾਲ ਪੁਲਿਸ ਕਮਿਸ਼ਨਰ ਮੌਜੂਦ ਨੇ, ਗੱਲਬਾਤ ਕਰਾਂਗੇ। ਅ, ਕਮਿਸ਼ਨਰ ਸਾਹਿਬ, ਅੱਜ ਫਿਰ ਤੋਂ ਜਿਹੜੀ ਪੁਲਿਸ ਨੂੰ ਕਾਫੀ ਰਿਕਵਰੀ ਮਿਲੀ ਹੈ ਉੱਨੀ ਕਿਲੋ ਮਾਮਲੇ ਦੇ ਵਿੱਚ, ਕਿੰਨੇ ਬੰਦੇ ਅਰੈਸਟ ਹੋਏ ਨੇ ਤੇ ਕੀ ਕੁਝ ਹੋਰ ਰਿਕਵਰ ਹੋਇਆ ਹੈ?
ਦੇਖੋ, ਪਹਿਲਾਂ ਅਸੀਂ ਉੱਨੀ ਕਿਲੋ ਹੀਰੋਇਨ ਰਿਕਵਰ ਕੀਤੀ ਸੀ ਔਰ ਨਾਲ ਸੱਤ ਬੜੇ ਸੋਫਿਸਟੀਕੇਟਿਡ ਵੈਪਨ ਰਿਕਵਰ ਹੋਏ ਸੀ। ਉਸੇ ਦੇ ਬੈਕਵਰਡ ਲਿੰਕੇਜਸ ਦੇ ਵਿੱਚ ਇਨਵੈਸਟੀਗੇਟ ਕਰਦੇ ਹੋਏ ਸਾਢੇ ਤਿੰਨ ਕਿਲੋ ਅੱਜ ਰਿਕਵਰ ਹੋਰ ਹੋਈ ਹੈ ਹੀਰੋਇਨ। ਤੋਂ ਇਹਦਾ ਤਕਰੀਬਨ ਜਿਹੜਾ ਸੱਤ ਅੱਠ ਦਿਨ ਦੇ ਵਿੱਚ ਹੀ ਟੋਟਲ ਬਾਈ ਸਾਢੇ ਬਾਈ ਕਿਲੋ ਹੀਰੋਇਨ ਹੋ ਗਈ ਹੈ ਤੇ ਸੱਤ ਵੈਪਨ ਨੇ। ਅੱਜ ਕੁਛ ਨਾਲ ਲਾਈਵ ਕਾਰਟ੍ਰਿਜਸ ਵੀ ਮਿਲੇ ਨੇ ਜਿਹੜੇ ਸੋਫਿਸਟੀਕੇਟਿਡ ਵੈਪਨਸ ਨਾਲ ਰਿਲੇਟਡ ਨੇ। ਕੁਛ ਪੁਆਇੰਟ ਥ੍ਰੀ ਜ਼ੀਰੋ ਬੋਰ ਦੇ ਦਸ ਕਾਰਤੂਸ ਨੇ, ਨੌ ਹੈਗੇ ਨਾਈਨ ਐਮ ਐਮ ਦੇ।
ਮੁਲਜ਼ਮ ਕਿੰਨੇ ਗ੍ਰਿਫਤਾਰ ਕੀਤੇ?
ਤਿੰਨ ਮੁਲਜ਼ਮ ਗ੍ਰਿਫਤਾਰ ਹੋਏ ਆ ਜੀ ਔਰ ਇਹਨਾਂ ਦਾ ਲਿੰਕ ਉਹੀ ਮਨੂ ਮਨਾਵੇ ਵਾਲਾ ਬਾਹਰ ਯੂ ਐਸ ਏ ਬੈਠਾ ਔਰ ਉਹਦੇ ਅਸੀਂ ਬੈਕਵਰਡ ਲਿੰਕੇਜਸ ਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਔਰ ਰਿਕਵਰੀਆਂ ਕੀਤੀਆਂ।
ਤਿੰਨੋਂ ਅੰਮ੍ਰਿਤਸਰ ਸ਼ਹਿਰ ਦੇ ਰਹਿਣ ਵਾਲੇ?
ਹਾਂਜੀ, ਇੱਕ ਤਾਂ ਚਾਚਾ ਭਤੀਜਾ ਹੀ ਆ, ਦੂਸਰਾ ਵੀ ਇੱਥੇ ਲੋਕਲ ਹੀ ਹੈਗਾ, ਪਰ ਇਹ ਜੁੜੇ ਉਹਦੇ ਨਾਲ ਹੀ ਹੋਏ। ਔਰ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚੋਂ ਇਹ ਨੈਟਵਰਕ ਚੱਲਣ ਬਾਰੇ ਸਾਡੇ ਕੋਲ ਇਨਵੈਸਟੀਗੇਸ਼ਨ 'ਚ ਲਿੰਕ ਆਇਆ ਸੀ, ਉਹਨੂੰ ਵੀ ਅਸੀਂ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ।
ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਵੀ ਹੈ? ਕਿਉਂਕਿ ਏਜ ਗਰੁੱਪ ਸਾਰੇ ਯੰਗਸਟਰਸ ਹੀ ਨੇ, ਤੇ ਕੋਈ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਪਹਿਲੇ ਹੈ ਕੋਈ ਜਾਂ ਸਿਰਫ ਐਸੇ ਮਾਮਲੇ ਦੇ ਵਿੱਚ ਹੀ ਇਹ ਗ੍ਰਿਫਤਾਰ ਹੋਏ?
ਨਹੀਂ, ਹੋਰ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਸਾਹਮਣੇ ਆਇਆ ਔਰ ਇਹਨਾਂ ਦੀ ਹੋਰ ਵੀ ਅਸੀਂ ਜਿਹੜਾ ਸਾਰਾ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿੱਥੋਂ ਇਹਨਾਂ ਦੀ ਮਨੀ ਟ੍ਰੇਲ ਕੀ ਹੈ, ਬੈਂਕ ਅਕਾਊਂਟਸ ਵਗੈਰਾ ਸਾਰਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵਾਲਾ ਪਾਰਟ ਵੀ ਜਿਹੜਾ ਬੜਾ ਡਿਟੇਲ ਦੇਖਿਆ ਜਾ ਰਿਹਾ।
ਅ, ਸਿਰਫ ਇਹ ਤਿੰਨ ਜਣੇ ਹੀ ਨੇ ਕਿ ਇਹਨਾਂ ਦੇ ਨਾਲ ਹੋਰ ਵੀ ਕੋਈ ਐਸੋਸੀਏਟ ਨੇ ਜਿਹੜੇ ਹਜੇ ਗ੍ਰਿਫਤਾਰ ਕਰਨੇ ਬਾਕੀ?
ਇਹਦੇ ਤੇ ਚੱਲ ਰਿਹਾ ਜੀ ਇਨਵੈਸਟੀਗੇਸ਼ਨ। ਸਾਨੂੰ ਉਮੀਦ ਹੈ ਕਿ ਹੋਰ ਵੀ ਡਰੱਗਸ ਤੇ ਆਰਮਸ ਦੀ ਜੋ ਇਹਨਾਂ ਕੋਲ ਆਈਆਂ ਕੰਸਾਈਨਮੈਂਟਸ ਜਾਂ ਹੋਰ ਇੱਥੇ ਛੁਪਾਈਆਂ ਹੋਈਆਂ, ਹੋਰ ਇਹਨਾਂ ਦੇ ਜਿਹੜੇ ਐਸੋਸੀਏਟਸ ਕੋਲ ਹੈ, ਉਹ ਵੀ ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਇਨਵੈਸਟੀਗੇਸ਼ਨ 'ਚ ਜਿਹੋ ਜਿਹੀ ਵੀ ਗੱਲ ਆਏਗੀ, ਉਹਨੂੰ ਅਸੀਂ ਔਨ ਰਿਕਾਰਡ ਲੈ ਕੇ ਆਵਾਂਗੇ।
ਇਹਨਾਂ ਦੇ ਫੋਨ ਰਿਕਾਰਡ 'ਚੋਂ ਕੋਈ ਹੁਣ ਤੱਕ ਡਿਟੇਲ ਸਾਹਮਣੇ ਆਈ ਹੈ ਜਾਂ ਕੋਈ ਹੋਰ ਫਰਦਰ ਲਿੰਕ ਤੁਹਾਨੂੰ ਲੱਗਦਾ ਹੋਏ ਕਿ ਜਿਹੜੇ ਸਾਹਮਣੇ ਆ ਸਕੇ? ਕਿਉਂਕਿ ਤੁਸੀਂ ਪਾਕਿਸਤਾਨ ਦਾ ਜ਼ਿਕਰ ਕਰ ਰਹੇ ਸੀ ਕਿ ਉੱਥੋਂ ਵੀ ਇੱਕ ਵਿਅਕਤੀ ਨਾਲ ਇਹਨਾਂ ਦੇ ਸੰਪਰਕ ਸੀ।
ਉਹ ਸ਼ਾਹ ਨਾਮ ਦਾ ਸਮਗਲਰ ਹੈਗਾ ਜੀ, ਉਹ ਬਾਹਰਲੇ ਯੂ ਐਸ ਏ ਦੇ ਕੰਟੈਕਟ ਦੇ ਥਰੂ ਇਹਨਾਂ ਕੋਲ ਨਾਲ ਵੀ ਇਨ ਟੱਚ ਹੈ ਉਹ ਸਾਰੀਆਂ ਚੀਜ਼ਾਂ ਔਨ ਰਿਕਾਰਡ ਨੇ ਔਰ ਇਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਅਜੇ ਇਮੀਡੀਏਟਲੀ ਇਸ ਸਟੇਜ ਤੇ ਰਿਵੀਲ ਕਰਨਾ ਠੀਕ ਨਹੀਂ ਹੋਏਗਾ।
ਸਰ, ਡਰੋਨ ਦੇ ਪਾਰਟਸ ਮਿਲੇ ਸੀ ਲਾਸਟ ਰਿਕਵਰੀ ਦੇ ਵਿੱਚ, ਉਸ ਦੇ ਨਾਲ ਲਿੰਕ ਦੇ ਵਿੱਚ ਹੁਣ ਕੁਝ ਕੋਈ ਮਟੀਰੀਅਲ, ਕੁਝ ਮਸ਼ੀਨਰੀ ਜਾਂ ਕੋਈ ਸੈੱਲ ਕੁਝ ਇਸ ਤਰੀਕੇ ਦਾ ਇਹਨਾਂ ਕੋਲ ਹੋਰ ਬਰਾਮਦ ਹੋਇਆ ਜੀ?
ਨਹੀਂ, ਉਸ ਤਰ੍ਹਾਂ ਦੀ ਕੋਈ ਅਜੇ ਗੱਲ ਨਹੀਂ ਆਈ। ਤੁਹਾਨੂੰ ਦੱਸਿਆ ਸਾਢੇ ਤਿੰਨ ਕਿਲੋ ਹੀਰੋਇਨ ਹੈ ਔਰ ਅ, ਤਕਰੀਬਨ ਉੱਨੀ ਰਾਊਂਡਸ ਨੇ, ਉਹ ਸਾਰੇ ਅਸੀਂ ਰਿਕਵਰੀ ਕੀਤੀ ਹੈ। ਅੱਗੇ ਵਰਕਆਊਟ ਹੋ ਰਿਹਾ ਸਾਰਾ।
ਜੈਸਨ ਪੁਲਿਸ ਕਮਿਸ਼ਨਰ, ਜਿਸ ਮਾਮਲੇ ਦੇ ਵਿੱਚ ਅੱਜ ਜੋ ਸਾਢੇ ਉੱਨੀ ਕਿਲੋ ਜੋ ਹੈਰੋਇਨ ਪਹਿਲੇ ਬਰਾਮਦ ਹੋਈ ਸੀ, ਉਸ ਦੇ ਵਿੱਚ ਸਾਢੇ ਤਿੰਨ ਕਿਲੋ ਹੈਰੋਇਨ ਹੋਰ ਬਰਾਮਦ ਹੋਈ ਹੈ ਤੇ ਨਾਲ ਹੀ ਜਿਹੜੇ ਪੁਲਿਸ ਨੇ ਤਿੰਨ ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਕੀਤੇ ਨੇ ਤੇ ਅਜੇ ਹੋਰ ਕੁਝ ਇਸ ਮਾਮਲੇ ਵਿੱਚ ਸਾਹਮਣੇ ਕੀ ਆਏਗਾ, ਇਹ ਆਉਣ ਵਾਲਾ ਵਕਤ ਦੱਸੇਗਾ, ਕਿਉਂਕਿ ਪੁਲਿਸ ਦਾ ਕਹਿਣਾ ਕਿ ਜਿਹੜੀ ਜਾਂਚ ਹੈ ਉਹ ਅਜੇ ਚੱਲ ਰਹੀ ਹੈ। ਤਾਂ ਉੱਨੀ ਕਿਲੋ ਪਹਿਲਾਂ, ਤਾਂ ਸਾਢੇ ਤਿੰਨ ਕਿਲੋ ਅੱਜ, ਤਾਂ ਟੋਟਲ ਦਸ ਮੁਲਜ਼ਮ ਇਸ ਮਾਮਲੇ ਵਿੱਚ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ। ਕੈਮਰਾਮੈਨ ਮਾਨਵ ਦੇ ਨਾਲ ਮੋਹਿਤ ਤਲਵਾਰ ਦਾ summer news, ਅੰਮ੍ਰਿਤਸਰ।